ਲਓ ਜੀ, ਆਪਣੇ ਕੋਲ ਆ ਗਈ ਵੀਰੇ ਸਵਿਫਟ ਡਿਜ਼ਾਇਰ, ਉਹ ਵੀ ਨਿਊ ਸ਼ੇਪ।
ਡਿਜ਼ਾਇਰ ਭਾਜੀ, ਡਿਜ਼ਾਇਰ ਪੈਟਰੋਲ ਹੈ, ਦੋ ਹਜ਼ਾਰ ਵੀਹ ਮਾਡਲ ਜੀ।
ਹਾਂਜੀ,
ਗੱਡੀ ਨੈਕਸਟ ਟੂ ਸ਼ੋਰੂਮ ਕੰਡੀਸ਼ਨ, ਗੱਡੀ ਆਟੋਮੈਟਿਕ ਹੈ ਜੀ ਇਹ।
ਠੀਕ ਹੈ ਜੀ। ਆਹਾ ਹਾ ਹਾ ਹਾ, ਹੁਣ ਹੈ ਨਾ ਸਵਾਦ।
ਜੀ
ਲਓ ਜੀ, ਜਿਹੜੇ ਵੀਰ ਸਵਿਫਟ ਡਿਜ਼ਾਇਰ ਲੱਭ ਰਹੇ ਨੇ, ਉਹ ਵੀ ਉਹ ਵੀ ਆਟੋਮੈਟਿਕ ਆ। ਇਹ ਮਤਲਬ ਅੱਜ ਕੱਲ ਡਿਮਾਂਡਿੰਗ ਚਾਹੀਦੀ ਆਟੋਮੈਟਿਕ।
ਡਿਮਾਂਡਿੰਗ ਚੱਲ ਗੱਡੀ ਦੇਣਾ ਸਾਢੇ ਛੇ ਲੱਖ ਰੁਪਏ ਦੀ ਜੀ।
ਕਿੰਨੇ ਦੇ ਦਾਂਗੇ ਜੀ ਆਪਾਂ? ਲਓ ਜੀ, ਸਾਢੇ ਛੇ ਲੱਖ ਰੁਪਏ ਦੇ ਵਿੱਚ ਆਟੋਮੈਟਿਕ ਬਣ ਜੂ। ਤੇ ਇੱਧਰ ਖੜੀ ਆਪਣੇ ਕੋਲ ਵੈਗਨਾਰ।
ਵੈਗਨਰ ਭਾਜੀ ਦੋ ਹਜ਼ਾਰ ਅਠਾਰਾਂ ਮਾਡਲ ਹੈ, ਨਵੀਂ ਗੱਡੀ, ਵੈਲ ਮੇਨਟੇਨਡ ਕਾਰ ਹੈ।
ਹਾਂਜੀ,
ਗੱਡੀ ਦੇ ਦਾਂਗੇ ਜੀ ਤੁਹਾਡੇ ਲਈ ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਦੀ,
ਦੋ ਹਜ਼ਾਰ ਅਠਾਰਾਂ ਮਾਡਲ ਹੈ ਵੀਰੇ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਦੀ।
ਪਚਾਸੀ ਹਜ਼ਾਰ
ਬਾਕੀ ਵੀਰੇ ਮਾਣ ਤਾਣ ਹੋਰ ਕਰਾ ਦਾਂਗੇ ਮੌਕੇ ਤੇ।
ਜੋ ਰਿਗਾਰਡ ਹੋਏਗਾ ਕਰ ਦਾਂਗੇ
ਹਾਂ, ਤੇ ਆਜੋ ਜੀ, ਇਸ ਤੋਂ ਬਾਅਦ ਗੱਡੀਆਂ ਵਾਲੇ ਬਹੁਤ ਸਾਰੀਆਂ ਨੇ। ਅੱਗੇ ਆਪਣੇ ਕੋਲ ਹੁੰਡਾਈ ਦੀ Creta, white colour, Chandigarh number ਗੱਡੀ ਹੈ। ਕਿੰਨਾ ਮਾਡਲ ਹੈ ਜੀ?
ਭਾਜੀ। ਕਰੇਟਾ ਹੈ ਜੀ ਦੋ ਹਜ਼ਾਰ ਪੰਦਰਾਂ ਮਾਡਲ ਜੀ,
ਪੰਦਰਾਂ ਮਾਡਲ ਦੀ ਕਰੇਟਾ, ਵੇਰੀਐਂਟ ਪੈਟਰੋਲ ਹੈ ਕਿ ਡੀਜ਼ਲ ਹੈ?
ਪੈਟਰੋਲ ਵੇਰੀਐਂਟ ਹੈ ਭਾਜੀ, ਫਸਟ ਓਨਰ ਹੈ, ਡਾਕਟਰ ਡਰਿਵਨ ਹੈ, ਵੈਲ ਮੇਨਟੇਨਡ ਕਾਰ ਹੈ ਜੀ।
ਪੈਟਰੋਲ। ਹਾਂਜੀ,
ਗੱਡੀ ਦੇ ਦਾਂ ਸਿਰਫ ਤੇ ਸਿਰਫ ਤੁਹਾਡੇ ਲਈ ਭਾਜੀ ਛੇ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਜੀ।
ਛੇ ਲੱਖ ਪੰਦਰਾਂ ਦੀ। ਤੇ ਇੱਧਰ ਖੜੀ ਜੀ ਆਪਣੇ ਕੋਲ ਡਿਜ਼ਾਇਰ ਆ।
ਡਿਜ਼ਾਇਰ ਡਿਜ਼ਾਇਰ V D I ਹੈ ਭਾਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਗੱਡੀ ਮਿਲੂਗੀ ਸਾਢੇ ਚਾਰ ਲੱਖ ਰੁਪਏ ਦੀ ਜੀ।
ਹਾਂਜੀ, ਲਓ ਜੀ, ਪੰਦਰਾਂ ਡੀਜ਼ਲ ਵੇਰੀਐਂਟ, ਸਾਢੇ ਚਾਰ ਲੱਖ ਰੁਪਏ ਦੀ ਆਹ। ਤੇ ਬਰੀਜ਼ਾ, ਚੰਡੀਗੜ੍ਹ ਨੰਬਰ, ਕਿੰਨੇ ਇਹ ਮਾਡਲ ਕਿੰਨਾ ਜੀ?
ਬਰੀਜ਼ਾ ਭਾਜੀ ਦੋ ਹਜ਼ਾਰ ਅਠਾਰਾਂ ਮਾਡਲ ਹੈ, ਇਹ ਵੀ ਆਟੋਮੈਟਿਕ ਹੈ ਜੀ, Automatic ਭਾਜੀ।
ਆਹਾ, ਮਤਲਬ ਆਟੋਮੈਟਿਕ ਗੱਡੀਆਂ ਜ਼ਿਆਦਾ ਰੱਖਣ ਦਾ ਹੁਣ ਦੌਰ ਵੀ ਚੱਲ ਪਿਆ। ਹਾਂ, ਡਿਮਾਂਡ ਹੈ
ਕਸਟਮਰ ਡਿਮਾਂਡ ਹੀ ਹੁਣ ਜਿਵੇਂ ਕਰੇਗਾ ਜੀ ਉਵੇਂ ਹੈ। ਦੋ ਹਜ਼ਾਰ ਅਠਾਰਾਂ ਮਾਡਲ, ਡੀਜ਼ਲ ਵੇਰੀਐਂਟ ਹੈ ਹਾਂਜੀ, ਅਠਾਰਾਂ ਮਾਡਲ ਆਟੋਮੈਟਿਕ, ਗੱਡੀ ਮਿਲੂਗੀ ਜੀ ਆਪਾਂ ਨੂੰ ਅੱਠ ਲੱਖ ਪੱਚੀ ਹਜ਼ਾਰ ਰੁਪਏ ਦੀ ਜੀ।
ਡੀਜ਼ਲ ਦੇ ਵਿੱਚ ਯਾਰ। ਲਓ ਜੀ, ਸਵਾ ਅੱਠ ਲੱਖ ਰੁਪਏ ਦੀ, ਅਠਾਰਾਂ ਹੀ ਹੈ ਔਰ ਆਟੋਮੈਟਿਕ ਹੈ ਵੀਰੇ, ਬਰੀਜ਼ਾ ਡੀਜ਼ਲ ਹੈ। ਤੇ ਇਹ ਆ ਗਈ ਜੀ ਆਪਣੇ ਕੋਲ ਕਰੇਟਾ।
ਕਰੇਟਾ ਦੋ ਹਜ਼ਾਰ ਸਤਾਰਾਂ ਮਾਡਲ, ਡੀਜ਼ਲ ਵਰਜ਼ਨ ਹੈ ਭਾਜੀ ਇਹ, ਤੇ ਵੈਲ ਮੇਨਟੇਨਡ ਕਾਰ ਹੈ।
ਠੀਕ ਹੈ ਜੀ,
ਗੱਡੀ ਦੇ ਦਾਂ ਭਾਜੀ ਸਵਾ ਸੱਤ ਲੱਖ ਰੁਪਏ ਦੀ ਜੀ, ਪੱਚੀ ਹਜ਼ਾਰ ਰੁਪਏ ਦੀ ਜੀ।
ਸੱਤ ਲੱਖ ਪੱਚੀ ਹਜ਼ਾਰ ਦੀ ਮਿਲ ਜੂਗੀ ਵੀਰੇ।
ਹਾਂਜੀ ਹਾਂਜੀ
ਲਓ ਜੀ, ਕਰੇਟਾ ਹੀ ਕਰੇਟਾ ਕਰੀਆਂ ਪਈਆਂ ਨੇ ਬਾਈ ਹੋਰਾਂ ਕੋਲ। ਇੱਕ ਹੋਰ ਆ ਗਈ ਵੀਰੇ, ਕਿੰਨਾ ਮਾਡਲ ਹੈ ਜੀ?
ਦੋ ਹਜ਼ਾਰ ਉੱਨੀ ਮਾਡਲ ਕਰੇਟਾ ਹੈ ਜੀ, ਡੀਜ਼ਲ ਵਰਜ਼ਨ ਹੈ, ਵਧੀਆ ਗੱਡੀ, ਵੈਲ ਮੇਨਟੇਨਡ ਕਾਰ, ਨਾਨ ਐਕਸੀਡੈਂਟਲ ਗੱਡੀ, ਕੰਡੀਸ਼ਨ ਆਲ ਓਰੀਜਨਲ ਮੀਨਸ, ਤੇ ਕਾਰ ਦੇ ਦਾਂਗੇ ਤੁਹਾਨੂੰ ਭਾਜੀ ਸਿਰਫ ਤੇ ਸਿਰਫ ਨੌ ਲੱਖ ਪਚੱਤਰ ਹਜ਼ਾਰ ਰੁਪਏ ਦੀ ਜੀ।
ਹਾਂਜੀ ਹਾਂਜੀ, ਨੌ ਲੱਖ ਪਚੱਤਰ। ਤੇ ਮਹਿੰਦਰਾ X U V ਪੰਜ ਸੌ।
ਦੋ ਹਜ਼ਾਰ ਪੰਦਰਾਂ ਮਾਡਲ ਹੈ ਭਾਜੀ
ਹਾਂਜੀ, ਇਹ ਮੈਨੂੰ ਲੱਗਦਾ ਆਟੋ ਆ।
ਇਹ। ਨਹੀਂ ਨਹੀਂ, ਇਹ ਮੈਨੂਅਲ ਹੈ ਭਾਜੀ।
ਨਹੀਂ, ਇਹ ਮੈਨੂਅਲ ਆ। ਹਾਂਜੀ, ਪੰਦਰਾਂ।
ਪੰਦਰਾਂ ਮਾਡਲ, ਦੋ ਹਜ਼ਾਰ ਪੰਦਰਾਂ ਮਾਡਲ ਮਹਿੰਦਰਾ X U V ਪੰਜ ਸੌ ਹੈ, ਗੱਡੀ ਮਿਲ ਜੂਗੀ ਜੀ ਆਪਾਂ ਨੂੰ ਸੱਤ ਲੱਖ ਪੈਂਤੀ ਹਜ਼ਾਰ ਰੁਪਏ ਦੀ ਜੀ।
ਹਾਂਜੀ, ਲਓ ਜੀ, ਸੱਤ ਲੱਖ ਪੈਂਤੀ ਹਜ਼ਾਰ ਰੁਪਏ ਦੀ। ਬਈ ਆਹ ਗੱਡੀ ਦੇ ਅਲਾਏ ਚੈੱਕ ਕਰਨ ਵਾਲੇ ਨੇ। ਤੇ ਇਹਦੇ ਉੱਤੇ ਬਾਈ ਜਿਹਦੇ ਕੋਲ ਗੱਡੀ ਹੋਊ ਜੀ, ਕ੍ਰੋਮ ਕਰੂਮ ਕਿੱਟ ਲੱਗੀ ਹੋਈ ਹੈ, ਮਤਲਬ ਸ਼ੌਂਕੀ ਜਿਹੇ ਬੰਦੇ ਦੀ ਗੱਡੀ ਹੈ ਨਾ।
ਸ਼ੌਂਕੀ ਬੰਦੇ।
ਤੇ ਮਾਡਲ ਕਿੰਨੇ?
ਬਲੀਨੋ ਬਲੀਨੋ ਹੈ ਭਾਜੀ ਦੋ ਹਜ਼ਾਰ ਇੱਕੀ ਮਾਡਲ ਜੀ, ਪੈਟਰੋਲ ਜੀ ਹੈ, ਪੈਟਰੋਲ ਹੈ, ਵੈਲ ਮੇਨਟੇਨਡ ਕਾਰ ਹੈ ਜੀ।
ਇੱਕੀ ਮਾਡਲ, ਡੀਜ਼ਲ ਪੈਟਰੋਲ। ਹਾਂਜੀ,
ਗੱਡੀ ਮਿਲੂਗੀ ਜੀ ਆਪਾਂ ਨੂੰ ਸਾਢੇ ਛੇ ਲੱਖ ਰੁਪਏ ਦੀ ਜੀ।
ਲਓ ਜੀ, ਸਾਢੇ ਛੇ ਲੱਖ ਰੁਪਏ ਦੀ ਅਸੈਸਰੀ ਨਾਲ ਫ੍ਰੀ।
ਹੋਰ ਦੱਸੋ। ਇੱਕ ਟੋਇਟਾ ਦਾ ਝੋਟਾ ਹੋਰ ਆ ਗਿਆ, ਫੋਰਚੂਨਰ, ਵਾਈਟ ਕਲਰ, ਤੇ ਮਾਡਲ ਕਿੰਨਾ ਜੀ?
ਫੋਰਚੂਨਰ ਦੋ ਹਜ਼ਾਰ ਚੌਦਾਂ ਮਾਡਲ ਹੈ ਭਾਜੀ।
ਤੇ ਆਟੋਮੈਟਿਕ ਹੈ?
ਆਟੋਮੈਟਿਕ ਹੈ ਭਾਜੀ।
ਆਟੋਮੈਟਿਕ ਚੌਦਾਂ ਮਾਡਲ।
ਹੂੰ।
ਤੇ
ਤੇ ਗੱਡੀ ਵੈਲ ਮੇਨਟੇਨ, ਨਵੇਂ ਵਰਗੀ ਕਾਰ, ਬ੍ਰੈਂਡ ਨਿਊ ਟਾਇਰ ਵਗੈਰਾ, ਹਰ ਚੀਜ਼ ਆਲ ਓਰੀਜਨਲ।
ਹਾਂਜੀ।
ਗੱਡੀ ਮਿਲ ਜੇਗੀ ਜੀ ਆਪਾਂ ਨੂੰ ਤੇਰਾਂ ਲੱਖ ਪਚੱਤਰ ਹਜ਼ਾਰ ਰੁਪਏ ਦੀ ਜੀ।
ਤੇਰਾਂ ਲੱਖ ਪਚੱਤਰ ਦੀ, ਦੋ ਹਜ਼ਾਰ ਚੌਦਾਂ ਮਾਡਲ, ਹਨਾ ਜੀ?
ਪਚੱਤਰ ਹਜ਼ਾਰ, ਚੌਦਾਂ ਮਾਡਲ, ਹਾਂਜੀ।
ਤੇ ਇਹ ਆ ਗਈ ਜੀ ਬਰੀਜ਼ਾ।
ਬਰੀਜ਼ਾ ਹੈ ਭਾਜੀ ਦੋ ਹਜ਼ਾਰ ਇੱਕੀ ਮਾਡਲ, ਪੈਟਰੋਲ ਦੀ ਜੀ।
ਓਕੇ ਜੀ।
ਇਹ ਹੈਗੀ ਹੈ V X I optional, push start ਵਾਲੀ ਜੀ।
ਠੀਕ ਹੈ।
ਤੇ ਗੱਡੀ ਮਿਲੂਗੀ ਜੀ ਆਪਾਂ ਨੂੰ ਇੱਕੋ ਰੇਟ ਸੱਤ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਜੀ।
ਲਓ ਜੀ, ਸਾਢੇ ਸੱਤ ਕਰ ਦਈਏ?
ਸਾਢੇ ਸੱਤ ਦੀ ਦੇ ਦਾਂਗੇ।
ਸਾਢੇ ਸੱਤ ਲੱਖ ਰੁਪਏ ਡਿਮਾਂਡ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆ ਗਈ ਜੀ ਆਈ ਟਵੰਟੀ ਆਸਤਾ ਮਾਡਲ ਹੈ ਵੀਰੇ।
ਇਹ ਭਾਜੀ ਆਈ ਟਵੰਟੀ ਆਸਤਾ ਡੀਜ਼ਲ ਵੇਰੀਐਂਟ ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ ਭਾਜੀ।
ਹਾਂਜੀ। ਠੀਕ ਹੈ।
ਗੱਡੀ ਮਿਲ ਜੂਗੀ ਜੀ ਆਪਾਂ ਨੂੰ ਜੋ ਲੈਣ ਦੇਣ ਵਾਲੀ ਗੱਲ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਦੀ ਜੀ।
ਖਤਮ, ਲੈਣ ਦੇਣੀ ਕਰਤਾ ਜਿਵੇਂ ਚਾਰ ਲੱਖ ਪਚਾਸੀ ਦੇ ਵਿੱਚ ਪੰਦਰਾਂ ਮਾਡਲ।
ਬਸ ਜੋ ਲੈਣ ਦੇਣ ਵਾਲੇ, ਬਿਲਕੁਲ। ਹੂੰ ਹੂੰ।
ਇੱਕ ਵੀਰੇ ਆ ਗਈ ਆਪਣੇ ਕੋਲ ਆਲਟੋ, ਪੰਜਾਬ ਨੰਬਰ ਆ, ਤੇ ਮਾਡਲ ਕਿੰਨਾ ਜੀ?
ਆਲਟੋ ਭਾਜੀ ਦੋ ਹਜ਼ਾਰ ਉੱਨੀ ਮਾਡਲ ਹੈ, ਪੰਜਾਬ ਨੰਬਰ, ਨਵੀਂ ਕਾਰ ਹੈ।
ਹਾਂਜੀ।
ਇਹ ਆਪਾਂ ਨੂੰ ਗੱਡੀ ਮਿਲੂਗੀ ਜੀ ਤਿੰਨ ਲੱਖ ਰੁਪਏ ਦੀ ਜੀ।
ਤਿੰਨ ਲੱਖ ਰੁਪਏ ਦੀ।
ਹਾਂਜੀ।
ਲਓ ਜੀ, ਕਰੋ ਚੈੱਕ, ਦੋ ਹਜ਼ਾਰ ਉੱਨੀ ਹਨਾ?
ਉੱਨੀ ਮਾਡਲ।
ਉੱਨੀ ਮਾਡਲ। ਤੇ ਆ ਗਈ ਜੀ Honda City iVTEC model ਜੀ।
ਭਾਜੀ Honda City iVTEC ਹੈ, ਦੋ ਹਜ਼ਾਰ ਚੌਦਾਂ ਮਾਡਲ, ਪੈਟਰੋਲ ਵੇਰੀਐਂਟ ਹੈ ਭਾਜੀ ਇਹ, ਸਨਰੂਫ ਵਾਲਾ ਟੌਪ ਐਂਡ ਮਾਡਲ ਹੈ ਭਾਜੀ।
ਹਾਂਜੀ। ਠੀਕ ਹੈ। ਹਾਂਜੀ।
ਗੱਡੀ ਦੇ ਭਾਜੀ ਚਾਰ ਲੱਖ ਪਚੱਤਰ ਹਜ਼ਾਰ ਰੁਪਏ ਦੀ ਜੀ।
ਲਓ ਜੀ, ਚਾਰ ਲੱਖ ਪਚੱਤਰ ਹਜ਼ਾਰ ਰੁਪਏ ਦੀ ਆਹ। ਬਾਕੀ ਦੋਸਤੋ, ਗੱਡੀਆਂ ਹੋਰ ਵੀ ਬਹੁਤ ਸਾਰੀਆਂ ਨੇਗੀਆਂ। ਜੇ ਕਿਸੇ ਮੇਰੇ ਵੀਰ ਦੀ, ਵੈਸੇ ਤਾਂ ਆਪਾਂ ਨੇ ਹਰ ਤਰ੍ਹਾਂ ਦੀ ਗੱਡੀ ਦਿਖਾ ਦਿੱਤੀ ਤੁਹਾਨੂੰ ਵੀਡੀਓ ਦੇ ਵਿੱਚ। ਪਹਿਲਾਂ ਇਦਾਂ ਦਾ ਕਾਰ ਬਾਜ਼ਾਰ ਹੋਊਗਾ, ਬਹੁਤ ਘੱਟ ਨੇ ਜੀ, ਜਿੱਥੇ ਮਤਲਬ ਇੱਕੋ ਹੀ ਛੱਤ ਥੱਲੇ ਸਾਰੀਆਂ ਗੱਡੀਆਂ ਮਿਲ ਜਾਂਦੀਆਂ ਨੇ, ਹਨਾ? ਤੇ ਲੋਨ ਦੀ ਫੈਸਿਲਿਟੀ ਤੁਹਾਨੂੰ ਮਿਲ ਜੂਗੀ ਵੀਰੇ ਸਾਰੇ ਕਿਤੇ ਦੀ। ਆਪਣੇ ਜੇ ਤੁਹਾਨੂੰ ਗੱਡੀ ਕੋਈ ਪਸੰਦ ਹੁੰਦੀ ਹੈ, ਪਹਿਲਾਂ ਆ ਜਿਓ, ਆਪਣਾ ਟੋਕਨ ਮਨੀ ਦੇ ਜਿਓ ਤੇ ਲੋਨ ਦਾ ਪ੍ਰੋਸੈਸ ਵੀ ਨਾਲ ਹੁੰਦੇ ਹੋ ਜਾਊਗਾ। ਠੀਕ ਹੈ, ਇੱਕ ਜਾਂ ਦੋ ਦਿਨਾਂ ਚ ਲੋਨ ਆਪਾਂ ਕਰਵਾ ਦਿੰਦੇ ਹਾਂ, ਹਨਾ ਜੀ? ਇੰਦਰਪ੍ਰੀਤ ਬਾਈ ਨੂੰ ਜਰੂਰ ਕੰਟੈਕਟ ਕਰ ਲਓ ਜੇ ਕਿਸੇ ਮੇਰੇ ਵੀਰ ਦੀ ਇਹ ਤੋਂ ਬਗੈਰ ਕਿਸੇ ਹੋਰ ਗੱਡੀ ਦੀ ਕੁਐਰੀ ਹੁੰਦੀ ਹੈ। ਤੇ ਧੰਨਵਾਦ ਦੋਸਤੋ ਵੀਡੀਓ ਦੇਖਣ ਦੇ ਲਈ। ਬਾਕੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਇੱਦਾਂ ਦੀ ਵੀਡੀਓ, ਜਿੰਨੇ ਮੇਰੇ ਵੀਰਾਂ ਨੇ ਚੰਡੀਗੜ੍ਹ ਜਾਂ ਪੰਜਾਬ ਨੰਬਰ ਗੱਡੀਆਂ ਲੈਣੀਆਂ ਹੋਣ।